ਆਹ ਦੇਖੋ, ਸੋਨੇ ਦਾ ਬਣਿਆ ਹੋਇਆ ਕਮਰਾ, ਸੋਨੇ ਦੀ ਝਾਲ ਵਾਲਾ। ਕੁੱਤਾ ਆ ਗਿਆ ਸੀ ਮਗਰ ਹੀ। ਸੋਨੇ ਦੀ ਝਾਲ ਵਾਲਾ ਕਮਰਾ, ਜਿਹੜਾ ਕਿ ਮੇਨ ਹੁੰਦਾ ਸੀ ਲੁਕਿਆ ਹੋਇਆ, ਜਿਹੜਾ ਸਪੈਸ਼ਲ ਗੈਸਟ ਦੇ ਲਈ ਬਣਾਇਆ ਜਾਂਦਾ ਸੀ। ਆਹ ਦੇਖੋ ਇੱਧਰਲੇ ਪਾਸੇ ਗੁੱਪ ਦਿਖਾ ਦਿਓ, ਨਾਲ ਸਿੱਧਾ ਵਿਊ ਲੈ ਜਾਓ ਵੀ ਕਿਸ ਹਿਸਾਬ ਦਾ ਬਣਿਆ ਹੋਇਆ। ਆਹ ਦੇਖੋ, ਇਹਦੇ ਵਿੱਚ ਜਿਹੜਾ ਪੀਲਾ ਪੀਲਾ ਨਜ਼ਰ ਆ ਰਿਹਾ ਨਾ ਤੁਹਾਨੂੰ, ਇਹ ਸੋਨਾ ਵਰਤਿਆ ਗਿਆ ਹੁੰਦਾ ਸੀ ਉਹਨਾਂ ਸਮਿਆਂ ਦੇ ਵਿੱਚ। ਬਾਅਦ ਦੇ ਵਿੱਚ ਕੁਝ ਵੀ ਹੋ ਸਕਦਾ ਲਾਹ ਕੇ ਲੈ ਗਏ ਹੋਣ ਜਾਂ ਹੋਰ ਰੰਗ ਕਰਤਾ ਹੋਵੇ। ਉਹਨਾਂ ਜ਼ਮਾਨਿਆਂ 'ਚ ਸੋਨਾ ਹੁੰਦਾ ਸੀ। ਕਿੱਡਾ ਆਲੀਸ਼ਾਨ ਕਮਰਾ। ਤੇ ਆਹ ਦੇਖੋ, ਸ਼ੀਸ਼ਾ ਹੀ ਸ਼ੀਸ਼ਾ ਜੜਿਆ ਹੋਇਆ। ਆ ਚਿੱਤਰਕਾਰੀ ਦਿਖਾ ਦਿਓ ਤਾਂ, ਕਿਸ ਹਿਸਾਬ ਕਿਤਾਬ ਦੀ ਚਿੱਤਰਕਾਰੀ ਆ। ਆ ਰਿਹਾ ਜੀ ਸਹੀ ਵਿਊ? ਆਹ ਦੇਖੋ, ਚਿੱਤਰਕਾਰੀ ਚਾਰੇ ਪਾਸੇ ਦਿਖਾ ਦਿਓ। ਰਥਾਂ ਦੇ ਉੱਤੇ ਬੈਠੇ ਹੋਏ ਰਾਜੇ। ਜੇ ਇਹੋ ਜਿਹਾ ਬਣਾਉਣਾ ਹੋਵੇ ਤਾਂ ਅੱਜ ਕੱਲ੍ਹ ਲੱਖਾਂ ਕਰੋੜਾਂ ਰੁਪਈਆ ਲੱਗ ਜੇ। ਜਿਹੜੀ ਉਹਨਾਂ ਵੇਲਿਆਂ ਦੇ ਦਿਨਾਂ ਦੇ ਵਿੱਚ ਇਹ ਇਮਾਰਤ ਬਣੀ ਹੋਈ ਸੀ। ਥੱਲੇ ਕਰਕੇ ਦਿਖਾਉਂਦੇ ਜਾਓ ਵੀ ਕਿਸ ਹਿਸਾਬ ਦਾ ਵਿਊ ਆ।
ਭਾਈ, ਤੂੰ ਇੱਕ ਚੀਜ਼ ਦੇਖ, ਇਹਦੇ ਵਿੱਚ ਸ਼ੀਸ਼ਾ ਕਿੰਨਾ
ਸ਼ੀਸ਼ਾ ਕਿੰਨਾ ਵਰਤਿਆ ਗਿਆ ਇੱਧਰੋਂ ਆ। ਇਹ ਇੱਕ ਕਿਸਮ ਦਾ ਸ਼ੀਸ਼ ਮਹਿਲ ਹੀ ਆ ਉਹਨਾਂ ਦਾ।
ਬਈ ਇਹ ਕਿੰਨਾ ਖਾਸ ਰੂਮ ਹੋਊਗਾ ਉਹਨਾਂ ਦਾ, ਜੇ ਆਪਾਂ ਸੋਚੀਏ ਵੀ ਉਸ ਜ਼ਮਾਨੇ 'ਚ ਤਾਂ ਕਿਸੇ ਨੂੰ ਆਉਣ ਦੀ ਇਜਾਜ਼ਤ ਵੀ ਨਹੀਂ ਹੋਣੀ ਇੱਥੇ ਤੱਕ।
ਹਾਂ, ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਇੱਧਰਲੇ ਪਾਸੇ ਕੀ ਆ ਗਿਆ?
ਇਹ ਬਈ ਨਿਗਾਹ ਰੱਖਣ ਨੂੰ ਜਿਵੇਂ
ਇਹ ਅਲੱਗ ਪੋਰਸ਼ਨ ਆ ਗਿਆ, ਇਹ ਅਲੱਗ ਹਵੇਲੀ ਆ ਗਈ ਕੋਈ, ਤੇ ਇਹ ਮਤਲਬ ਉਹਦਾ ਪਾਸੋਂ ਹੀ ਬਚਿਆ ਹੋਇਆ ਵਾ। ਇਹ ਇੱਕ ਕਿਸਮ ਦਾ ਸ਼ੀਸ਼ ਮਹਿਲ ਸੀ ਜਿਹੜਾ ਖੂਫੀਆ ਤੌਰ ਤੇ ਵੱਖਰਾ ਬਣਾਇਆ ਗਿਆ ਸੀਗਾ।
ਦੇਖ ਬਈ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ ਵੀ ਇਹ ਨਾ ਬੰਦ ਕਰਕੇ ਸ਼ੀਸ਼ਾ ਤੇ ਇਧਰੋਂ ਤਿਜੋਰੀਆਂ ਰੱਖੀਆਂ ਬਣਾਈਆਂ ਜੀ।
ਆਜੋ ਇੱਧਰਲੇ ਪਾਸੇ ਨਜ਼ਰ। ਹਾਂਜੀ, ਹਾਂ ਹਾਂ ਹਾਂ, ਤਿਜੋਰੀ ਰੱਖਣ ਦਾ ਸੀਗਾ ਵੀ ਇੱਥੇ ਆਹ ਥਾਂ ਬਚਿਆ ਨਾ, ਇਹਦੇ ਉੱਤੇ ਸ਼ੀਸ਼ਾ ਫਿੱਟ ਕਰ ਦਿੰਦੇ ਸੀਗੇ ਤੇ ਕੋਈ ਖੋਲ ਨਹੀਂ ਸੀ ਸਕਦਾ। ਜਿਵੇਂ ਰੇਡ ਫਿਲਮ ਨਹੀਂ ਸੀ ਦੇਖੀ, ਉਹਦੇ ਵਿੱਚ ਇੱਥੇ ਸਮਾਨ ਰੱਖਿਆ ਜਾਂਦਾ ਸੀ ਜੋ ਉਰੇ ਗੋਪੀ, ਤੇ ਇੱਧਰਲੇ ਪਾਸੋਂ ਵੀ ਬੰਦ ਕੀਤਾ ਜਾਂਦਾ ਸੀ। ਇੰਨੀਆਂ ਖਿੜਕੀਆਂ ਚੋਂ ਕਿਹੜਾ ਤਲਾਸ਼ੀ ਲਊਗਾ ਤਾਂ ਖਜ਼ਾਨਾ ਇਸ ਤਰੀਕੇ ਨਾਲ ਉਹ ਖਜ਼ਾਨਾ ਦਬਦੇ ਰਹਿੰਦੇ ਹੁੰਦੇ ਸੀਗੇ। ਇਹ ਸੀਗਾ ਮਹਿਲ, ਬਹੁਤ ਖੂਬਸੂਰਤ ਤੇ ਬਹੁਤ ਘੈਂਟ। ਤੇ ਆਜੋ ਇੱਧਰ।